ਨਾਮ ਜਸਵਿੰਦਰ ਸਿੰਘ ਜੀ ਇਹਨੂੰ 3 ਮਹੀਨੇ ਹੋ ਗਏ ਜੀ ਫਾਸਟ ਫੂਡ ਦੇ ਵਿੱਚ ਸਾਰੀ ਆਈਟਮ ਜੇ ਮਹਮਮਦ ਸਮਨ ਜੂਰੀਆਨ ਨਿਊਡਲ 버ਗਰ ਚਾਪ ਸਮੋਸੇ ਵਗੈਰਾ ਹਰ ਤਰ੍ਹਾਂ ਦੀ ਇਦਾਂ ਦੀ ਆਈਟਮ ਫਾਸਟ ਫੂਡ ਦੀ ਤੇ ਨਾਨ ਪੂਰੀ ਤੇ ਲਗਭਗ ਸਾਡੇ ਕੋਲੇ ਜਿੰਨੇ ਕਾਰੀਗਰ ਸਾਰੇ ਵੈਸ਼ਨੂ ਆ ਕੋਈ ਨਸ਼ਾ ਨਹੀਂ ਕਿਸੇ ਵੀ ਤਰ੍ਹਾਂ ਦਾ ਖਾਂਦਾ ਸਾਫ਼ ਸੁਥਰਾ ਕੰਮ ਆ ਤੁਸੀਂ ਦੇਖਿਆ ਹੀ ਹੈ ਦਾਲ ਫੁਲਕਾ ਦਾਲ ਮੱਖਣੀ ਵਗੈਰਾ ਜਾਂ ਚਿਲੀ ਪਨੀਰ ਖੜੀ ਕੜਾਈ ਪਨੀਰ ਇਹ ਸਾਰੀਆਂ ਆਈਟਮਾਂ ਬਣਾਉਂਦੇ ਨੇ ਕਾਰੀਗਰ ਸਾਰੇ ਸਾਡੇ ਕੋਲ ਸਟਾਫ ਨੇਪਾਲੀ ਆ ਬੜਾ ਸਾਫ ਸੁਥਰਾ ਵਧੀਆ ਬਣਾਉਂਦੇ ਨੇ ਤੇ ਹੋਮ ਡਿਲੀਵਰੀ ਵੀ ਕਰ ਦਿੰਦੀ ਆ ਨੇੜੇ-ਨੇੜੇ ਸਾਰੇ ਘਰਾਂ 'ਚ ਦੇ ਆਉਂਦੇ ਨੇ ਮੁੰਡੇ ਆਪ ਹੀ ਪੈਕਿੰਗ ਕਰਕੇ ਸਮਾਨ ਜਦੋਂ ਆਰਡਰ ਆਉਂਦਾ ਕੋਈ ਵੱਡਾ ਛੋਟਾ ਜਿੱਦਾਂ ਦਾ ਵੀ ਕੋਈ ਆਰਡਰ ਆ ਪਹੁੰਚਾ ਦਿੱਤੇ ਨੇ ਲੋਕਾਂ ਨਾਲ ਬਹੁਤ ਸੋਹਣਾ ਸੰਜੋਗ ਮਿਲ ਲਿਆ ਤੇ ਇਸ ਗੱਲ ਤੋਂ ਵੀ ਠੀਕ ਆ ਕੋਈ ਕਿਰਤ ਕਰਨੇ ਆ ਬਾਣੀ ਵਾਲੇ ਸਿੰਘ ਕੋਲੇ ਆਪਾਂ ਸੱਜੇ ਖੱਬੇ ਬਾਹਰਲੀ ਸਟੇਟ ਤੋਂ ਆਇਆਂ ਨੂੰ ਵੀ ਰਜਾ ਕੇ ਵੇਖਿਆ ਲੋਕਲ ਨੂੰ ਵੀ ਮੌਕਾ ਦੇ ਕੇ ਵੇਖੀਏ ਰੋਜੀ ਰੋਟੀ ਖਾਣਗੇ ਕਿਤੇ ਦੋਸਤੋ ਖਵਲੇ ਕਿਸੇ ਦੇ ਸਾਥੀ ਬਣਨਗੇ ਕਹਿਣਾ ਸੌਖਾ ਬਾਣੀ ਬਾਣੇ ਨਾਲ ਜੁੜੋ ਪਰ ਪਹਿਲਾਂ ਆਪ ਪਰ ਸਾਡੇ ਵਾਲੇ ਵੇਖ ਕੇ ਕਿਸੇ ਹੋਰ ਨੂੰ ਵੀ ਪਤਾ ਲੱਗੇਗਾ ਕਿ ਕਿਰਤੀ ਸਿੰਘ ਕਿੱਦਾਂ ਦੇ ਹੁੰਦੇ ਨੇ ਤੇ ਲਟੇਰੇ ਕਿੱਦਾਂ ਦੇ ਹੁੰਦੇ ਨੇ ਬਾਹਰ ਨੇ ਆ ਕੇ ਕਾਮਯਾਬ ਹੋਏ ਨਾ ਉਹ ਚ ਸਾਡੀ ਘਾਟ ਆ ਅਸੀਂ 40 ਲੱਖ ਖਰਚ ਕੇ ਬਾਹਰ ਭਾਂਡੇ ਮਾਂਜਿਆ ਇੱਥੇ ਮਾਂਜਣੇ ਨਹੀਂ ਚਾਹੀਦੇ ਉਹ ਵੀ ਸਾਡੀ ਘਾਟ ਆ ਜੇ ਸਾਡੇ ਬੱਚੇ 40 ਲੱਖ ਖਰਚ ਕੇ ਬਾਹਰ ਬੇਟੀਆਂ ਸਾਡੀਆਂ ਨਾਈਟ ਡਿਊਟੀ ਕਰਨੀਆਂ ਜਾਂ ਕੁਝ ਵੀ ਉੱਥੇ ਕੋਣ ਦੇਖ ਰਿਖ ਕਰਨ ਲਿਆ ਐਸੀ ਐਸੀ ਆਪਣੀ ਬੇਟੀ ਨੂੰ ਕਹਿੰਦੇ ਨਾ ਬੇਟੀ ਤੂੰ ਖੇਤਾਂ 'ਚ ਬਾਪੂ ਦੀ ਰੋਟੀ ਲੈ ਕੇ ਵੀ ਨਹੀਂ ਜਾਣਾ ਇਕੱਲੀ ਹੈਨਾ ਇੱਥੇ ਪਾਬੰਦੀਆਂ ਜੇਲ ਬਣਾ ਲਈਏ ਤੇ ਬਾਹਰ ਆਜ਼ਾਦੀ ਦੇਤੀ ਅਸੀਂ ਸਾਰਿਆਂ ਨੇ ਇਹ ਕਿਸੇ ਦਾ ਇੱਥੇ ਕੀਤਾ ਨਹੀਂ ਆ ਕੋਈ ਨਹੀਂ ਹੁਨਰ ਨਹੀਂ ਆ ਕੋਈ ਨਹੀਂ ਕਰਨਾ ਚਾਹੁੰਦਾ ਕਿਸੇ ਦੀ ਮਜਬੂਰੀ ਆ ਉਹ ਤੇ ਜਾਏ ਪਰ ਜਿਹੜਾ ਸਾਰਾ ਕੁਝ ਇੱਥੇ ਰਾਜ ਭਾਗ ਛੱਡ ਕੇ ਸੋਹਣੀਆਂ ਕੋਠੀਆਂ ਮਹਿਲਾ ਵਰਗੀਆਂ ਛੱਡ ਕੇ ਜਾਇਦਾਦ ਛੱਡ ਕੇ ਜਾ ਕੇ ੱੱਕੇ ਖਾਣਾ ਚਾਹੁੰਦੇ ਆ ਫਿਰ ਇਸ ਤੋਂ ਬਰੇ ਖੁਆਰੀ ਕੀ ਹੋ ਸਕਦੀ ਹੈ ਪ੍ਰਮਾਤਮਾ ਤੋਂ ਹੈਨਾ ਜਿਹੜੇ ਕਰਨਾ ਚਾਹੁੰਗੇ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ ਦਿਲੋਂ ਜਿਹੜੇ ਮਿਹਨਤੀ ਨੇ ਸੱਜਣ ਤੇ ਮਿਹਨਤ ਕਰਨ ਕਾਮਯਾਬੀ ਵੀ ਮਿਲੇਗੀ ਇਹ ਨਹੀਂ ਆ ਵੀ ਕਾਮਯਾਬੀ ਨਹੀਂ ਮਿਲੀ ਐਸੇ ਮਿਲਦੀ ਹੈ ਇੱਥੇ ਜੇ ਬਾਹਰ ਅਸੀਂ 2 ਲੱਖ ਰੁਪਇਆ ਕਮਾ ਕੇ ਰੋਟੀ ਜਿੱਦਾਂ ਦੀ ਖਾਣੇ ਆ ਨਾ ਇੱ ਸੋਣੀ ਰੋਟੀ ਖਾਣਦੇ ਆ ਆਪਣੀ ਨੀਂਦ ਦੇ ਸਾਹਮਣੇ ਆਪਣੀ ਨੀਂਦ ਹੀ ਉੱਠਣਦੇ ਆ ਕਿਸੇ ਦੇ ਕੋਈ ਪ੍ਰੈਸ਼ਰ ਨਹੀਂ ਕੋਈ ਦਬਾਅ ਨਹੀਂ ਆ ਉੱਥੇ ਤੇ 5 ਮਿੰਟ ਲੇਟ ਜੇ ਤੇ ਛੁੱਟੀ ਹੈ ਤੇ ਅਗਲੇ ਦਿਨ ਨਵੇਂ ਵਰਕਰ ਆਏ ਨੇ ਆਪਣਾ ਮਾਪਿਓ ਤੇ ਰੁਲ ਗਿਆ ਉਹਨਾਂ ਦੀ ਵੀ ਉਹਨਾਂ ਦੇ ਵੀ ਬਡਾਪਾ ਰੁਲ ਜਾਣਾ ਉੱਥੇ ਕਿਉਂਕਿ ਬੱਚੇ ਉੱਥੋਂ ਦੇ ਕਲਚਰ 'ਚ ਜਿਹੜੇ ਪੜੇ ਲਿਖੇ ਨਹੀਂ ਉਹਨਾਂ ਨੂੰ ਵੀ ਨਹੀਂ ਸਾਂਭਣਗੇ ਇਥੇ ਅਸੀਂ ਬਾਪੂ ਦੀ ਦਾਦੇ ਦੀ ਵੀ ਘੂਰੀ ਤੋਂ ਅਜੇ ਤੱਕ ਡਰਦੇ ਆ ਉੱਥੇ ਕਿਹੜਾ ਬੱਚੇ ਤੋਂ ਡਰੂਗਾ ਬੱਚੇ ਤੇ ਚਪੇੜ ਮਾਰਨੀ ਤੇ ਪੁਲਿਸ ਆ ਜਾਂਦੀ ਉਸੇ ਵੇਲੇ ਇਥੇ ਹੋਣ ਤੀਗਾ ਸਾਡੇ ਦਾਦੇ ਖੁੰਡਿਆਂ ਨਾਲ ਕੁੱਟ ਛੜਦੇ ਵੇਲਾ ਗਵਾ ਕੇ ਨਹੀਂ ਆ ਵੀ ਇੱਥੇ ਕਬਜ਼ਾ ਕੋਈ ਹੋਰ ਕਰ ਜੇ ਪੇਕੇ ਗਵਾ ਕੇ ਤੇ ਮੁੜ ਕੇ ਪੇਕੇ ਲੱਭਦੇ ਫਿਰਿਏ ਹੁਣ ਸਮਾਂ ਦਾ ਵੇਲਾ ਜਦੋਂ ਅਸੀਂ ਆਪਣਾ ਪੰਜਾਬ ਛੱਡਿਆ ਹੀ ਨਹੀਂ ਗਵਾ ਆਪ ਲਿਆ ਤੇ ਬਾਅਦ ਚ ਆ ਕੇ ਵੀ ਸਾਡਾ ਪੰਜਾਬ ਬਦ ਕਬਜ਼ਾ ਹੋਰਦਾ ਹੋ ਗਿਆ ਐਮਐਲਏ ਮਿਨਿਸਟਰ ਉਹਨਾਂ ਦੇ ਬਣ ਕੇ ਬਾਹਰਲੇ ਆ ਕੇ ਤੇ ਸਾਡੇਆਂ ਨੂੰ ਫਿਚਪੇੜਾਂੇ ਵੱਜਣੀਆਂ ਇੱਥੇ ਤੇ ਖਾਣੀ ਅਸੀਂ ਆਪਣੀ ਕਰਤੱਬੀ ਆ ਸਰ ਇਹ ਨਹੀਂ ਹੰਗਸ ਸਿੰਘ ਬਾਣੀ ਵਾਲਾ ਕੋਈ ਤੇ ਵੈਨਿਊ ਬਾਬਾ ਕਹਿੰਦਾ ਵੈਨਿਊ ਗੱਡੀ ਵਾਲਾ ਮੰਨੀਆਂ ਚ ਜਾਈਦਾ ਸਬਜ਼ੀ ਲੈਣੋਂ ਪਹਿਲਾਂ ਕਹਿੰਦੇ ਵੈਨਿਊ ਵਾਲਾ ਬਾਬਾ ਆ ਜੀ ਸਬਜ਼ੀ ਲੱਦ ਦੋ ਹੈਨਾ ਬਾਣੇ ਦਾ ਸਤਿਕਾਰ ਤੇ ਹੈ ਹੀ ਹੈਨਾ ਕੋਈ ਦਿলো ਨਹੀਂ ਕਰੇਗਾ ਜ਼ੁਬਾਨ ਤੋਂ ਤੇ ਕਰਦੇ ਹੋਈ ਆ ਨਾ ਸਾਹਮਣੇ ਤੇ ਕਰੂਗਾ ਹੀ ਹੈਨਾ ਖਾਸ ਲੱਗ ਪਾ ਕੇ ਸਾਡੀ ਦੀ ਕੋਸ਼ਿਸ਼ ਆ ਵੀ ਕਿੰਨਾ ਵੀ ਸਮਾਨ ਬਣਿਆ ਸਾਰਾ ਖਾਸ ਆ ਆਪਣੇ ਲੋਖ ਖਾਸ ਹੀ ਬਣਾ ਕੇ ਦੇਾਂਗੇ ਤੇ ਤੇਰੀ ਗਾਗ ਤਾਂ ਰਿਜ਼ਲਟ ਆਵਾਂ ਦੁਬਾਰਾ ਇਹ 60 ਫੁੱਟ ਰੋਡ ਜੇ ਇਹਨੂੰ ਟੋਟਲ ਮਾਰ ਰੋਡ ਵੀ ਕਹਿ ਦਿੰਦੇ ਨੇ ਕਾਦੀਆਂ ਤੋਂ ਕਨੂਵਾਂ ਰੋਡ ਨੂੰ ਇਹ ਬਾਈਪਾਸ ਜੋੜਦਾ ਜੀ